ਉਂਗਲੀ ਲਾ ਜਾਂਦਾ ਜਿਵੇਂ ਆਪਾਂ ਕਹਿੰਦੇ ਆ ਫਲਾਮ ਇਹ ਗੱਲ ਭਲਾ ਕਿੱਥੋਂ ਬਣੀ ਜੇ ਕੋਈ ਪੁੱਛ ਲੇ ਉਂਗਲਾ ਲਾਉਣ ਵਾਲੀ ਕਿਸੇ ਪਿੰਡ 'ਚ ਇੱਕ ਚੁਗਲਖੋਰ ਬੰਦਾ ਹੁੰਦਾ ਸੀ ਉਹ ਐਂ ਜੁਗਲੀ ਕਰਕੇ ਲੋਕਾਂ ਨੂੰ ਲੜਾ ਦਿੰਦਾ ਸੀ ਪਿੰਡ ਦੇ ਕਹਿੰਦੇ ਵੀ ਜਿੰਨਾ ਚਿਰ ਇਹ ਪਿੰਡ 'ਚ ਰਹੂਗਾ ਪਿੰਡ ਸੁਹੀ ਨਹੀਂ ਬਸ ਸਕਦਾ ਕਹਿੰਦੇ ਫਿਰ ਕੀ ਕਰੀਏ ਕਹਿੰਦੇ ਉਹਨੂੰ ਪਿੰਡੋਂ ਹੀ ਘਟ ਦਈਏ ਪਿੰਡ ਸੁਖੀ ਵਸ ਜੂ ਇਹ ਤਾਂ ਸਾਰੇ ਪਿੰਡ ਨੂੰ ਲੜਾ ਦਿੰਦਾ ਬਸ ਉਹਨੂੰ ਪਿੰਡੋਂ ਕੱਢਣ ਦਾ ਫੈਸਲਾ ਕਰ ਲਿਆ ਜਾ ਵੀ ਪਿੰਡ ਛੱਡ ਗਏ ਉਹ ਕਹਿੰਦਾ ਚਲੇ ਜਾਂਦੇ ਆ ਗੱਲ ਕਿਹੜੀ ਨਹੀਂ ਕਹਿੰਦੇ ਆਏ ਤਾਂ ਹੀ ਤੈਨੂੰ ਤੋਰਦੇ ਮਾਨ ਸਤਕਾਰ ਨਾਲ ਤੈਨੂੰ ਛੱਡ ਕੇ ਆਵਾਂਗੇ ਲੈ ਪਿੰਡ ਦੇ ਸਿਆਣੇ ਸਿਆਣੇ ਬੰਦੇ ਉਹਨੂੰ ਛੱਡਣ ਚਲੇਗੇ ਆਏ ਜਿਵੇਂ ਮੋਲਾਪੁਰ ਦੇ ਅੱਡੇ ਉਹਨੂੰ ਬਸ ਬਹੋਣਾ ਆਏ ਆਗੇ ਉਹਨੂੰ ਛੱਡ ਚੰਗਾ ਵੀ ਗੁਰਮਖਾ ਹੁਣ ਤੂੰ ਚੱਲਿਆ ਕੁੱਝ ਖਾਣਾ ਪੀਣਾ ਦੱਸ ਦੇ ਅੱਗੇ ਹਲਵਾਈ ਦੀ ਦੁਕਾਨ ਕਹਿੰਦਾ ਜਲੇਬੀਆਂ ਖਾਣੀਆਂ ਦੁੱਧ ਵੀ ਪੀਣਾ ਉਹ ਕਹਿੰਦੇ ਪੀਲਾ ਭਾਈ ਬਹਿ ਗਿਆ ਫਿਰ ਹਲਵਾਈ ਦੀ ਦੁਕਾਨ ਤੇ ਉੱਥੇ ਬੈਠਾ ਬੈਠਾ ਸੋਚਦਾ ਕਹਿੰਦਾ ਇਹ ਵੀ ਕੀ ਯਾਦ ਕਰਨਗੇ ਕਿਹਨੂੰ ਛੱਡਣ ਚੱਲੇ ਇਸ ਲਈ ਬੈਠੇ ਬੈਠੇ ਨੇ ਜਿਹੜੀ ਹਲਵਾਈ ਦੀ ਐ ਜਾਣੀ ਹੁੰਦੀ ਐ ਜਿੱਥੇ ਜਲੇਬੀਆਂ ਪਕਾਉਂਦੇ ਐ ਉਥੋਂ ਭਰੀ ਉਂਗਲ ਐਂ ਲਾਤੀ ਕੰਸੇ ਬਾ ਕੰਧ ਤੇ ਉਂਗਲ ਕਾਦੀ ਲਾਈ ਮਿੱਠੇ ਦੇ ਉੱਤੇ ਆ ਕੇ ਬਹਿ ਗਈ ਮੱਖੀ ਤੇ ਮੱਖੀ ਨੂੰ ਭੱਜ ਕੇ ਪੈ ਗਈ ਕੈਂਲੀ ਕੈਂਲੀ ਨੂੰ ਭੱਜ ਕੇ ਪੈ ਗਈ ਚੂਹੀ ਹਲਵਾਈਆਂ ਨੇ ਰੱਖੀ ਹੁੰਦੀ ਐ ਬਿੱਲੀ ਜਦੋਂ ਚੂਹੀ ਵੇ ਦੇਖੀ ਹਲਵਾਈ ਦੀ ਬਿੱਲੀ ਚੂਹੀ ਨੂੰ ਭੱਜ ਕੇ ਪੈ ਗਈ ਜਿਹੜੇ ਛੱਡਣ ਚੱਲੇ ਸੀ ਪਿੰਡ ਦੇ ਇੱਕ ਜੱਟ ਨੇ ਕੁੱਤਾ ਵੀ ਨਾਲ ਲਿਆਂਦਾ ਜਦੋਂ ਆਈ ਬਿੱਲੀ ਉਹ ਜੱਟ ਦਾ ਕੁੱਤਾ ਬਿੱਲੀ ਨੂੰ ਪੈ ਗਿਆ ਜਦੋਂ ਬਿੱਲੀ ਮਾਰੀ ਉਹਨੇ ਫੜਕਾ ਕੇ ਹਲਵਾਈ ਨੇ ਜਲੇਬੀਆਂ ਕੱਢਦੇ ਕੱਢਦੇ ਨੇ ਆਉਂ ਮਾਰਿਆ ਛੰਣਾ ਕੁੱਤਾ ਫੜਕਾ ਕੇ ਆਉਂ ਮਾਰਿਆ ਜਿਹਦਾ ਕੁੱਤਾ ਸੀ ਉਹ ਜੱਟ ਨੇ ਉੱਥੇ ਹਲਵਾਈ ਲੰਮਾ ਪਾ ਲਿਆ ਹਲਵਾਈ ਦਾ ਮੁੰਡਾ ਚੱਕ ਲੈ ਡਾਂਗਾਂ ਅੰਦਰ ਪਾ ਖੜਕ ਪੀਆਂ ਡਾਂਗਾਂ ਉੱਥੇ ਸਿਰ ਵਾਟਦੇ ਲੋਕਾਂ ਦੇ ਆ ਗਿਆ ਥਾਣਾ ਛੱਡ ਕੇ ਉਹ ਜਗਰਾਮਾਂ ਤੱਕ ਪੁਲਿਸ ਆ ਗਈ ਦੋਨਾਂ ਧਿਰਾਂ ਤੇ ਫਰਚੇ ਹੋ ਗਏ ਹੱਥ ਕੜੀਆਂ ਲੱਗੀਆਂ ਦੋਨਾਂ ਨੂੰ ਤੇ ਜਿਹਨੇ ਉਂਗਲ ਲਾਈ ਸੀ ਉਹ ਬੈਠਾ ਹੱਸਦਾ ਹੈ ਕਹਿੰਦਾ ਮੈਨੂੰ ਕੱਢਣ ਚੱਲੇ ਆਖੂ ਸਤਨਾ ਇਹਥੋਂ ਬਣੀ ਆ ਗੱਲ ਉਂਗਲ ਲਾਉਣ ਵਾਲੀ ਜਿ ਫਲਾਣਾ ਉਂਗਲ ਲਾ ਕੇ ਹੋ ਗਿਆ ਇਹ ਉਂਗਲਾਂ ਐ ਲੱਗਦੀਆਂ ਨੇ ਇਹ ਹਰੇਕ ਪੰਡਾ 'ਚ ਹੁੰਦੇ ਐ ਘਰਾਂ 'ਚ ਵੀ ਹੁੰਦੀ ਬਾ ਲਾਤੀ ਉਂਗਲ ਸਾਧੂ